ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਏ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸੰਦੀਪ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਇਸ ਘਰੋਂ ਦੋਸਤੋ ਜੇਕਰ ਆਪਾਂ ਪਸ਼ੂਆਂ ਦੀ ਗੱਲ ਕਰ ਲਈਏ ਤੇ ਕਾਫੀ ਪਸ਼ੂ ਜਿਹੜੇ ਆ ਤੁਹਾਨੂੰ ਆਪਾਂ ਇਸ ਘਰੋਂ ਦਿਖਾਈਦੇ ਆ, ਚਾਹੇ ਮੱਝਾਂ ਹੋਣ ਚਾਹੇ ਵਹਿੜਾਂ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ, ਠੀਕ ਆ ਜੀ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਵੀਰ ਸੰਦੀਪ ਦਾ। ਤੇ ਪਸ਼ੂ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਆ ਟੋਟਲ ਦਿਖਾਵਾਂਗੇ। ਤਿੰਨ ਵਹਿੜਾਂ ਨੇ, ਤਿੰਨੇ ਵਹਿੜਾਂ ਦੋਸਤੋ ਬਿਲਕੁਲ ਸੂਈਆਂ ਸਵਾਈਆਂ। ਕੋਈ ਵੀਰ ਆਪਦੀ ਤਸੱਲੀ ਆ ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ, ਆਪਦੀ ਸਮਝਦਾਰੀ ਨਾਲ ਤੁਸੀਂ ਤਸੱਲੀ ਕਰ ਸਕਦੇ ਜੇ, ਨਰਕ ਪਰਖ ਕਰਕੇ ਜਿਹੜਾ ਦੋਸਤੋ ਪਸ਼ੂ ਖਰੀਦ ਸਕਦੇ ਜੇ। ਇੱਕ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਥੋੜਾ ਨੀਲੀ ਦਾ ਪੱਖ ਆ ਜਾਂਦਾ, ਜਿਵੇਂ ਨੀਲੀ ਰਾਵੀ ਦੇ ਵਿੱਚ ਕੋਈ ਵੀਰ ਪੰਜ ਕਲਿਆਣੀ ਮੰਨ ਸਕਦਾ, ਤੋ ਉਹ ਵੀ ਜਿਹੜੀ ਦੋਸਤੋ ਇੱਕ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ, ਠੀਕ ਹੈ ਜੀ। ਤੇ ਇਹ ਬਿਲਕੁਲ ਤਿਆਰੀ ਤੇ ਹੋਊਗੀ, ਠੀਕ ਹੈ ਜੀ, ਤਿਆਰੀ ਤੇ ਆ, ਸੂਣ ਦਾ ਬਿਲਕੁਲ ਨੇੜ ਆ। ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਹੈ ਜੀ, ਟਿੱਪ ਕੇ ਇਹਨੂੰ ਆਪਦੀ ਤਸੱਲੀ ਕਰਕੇ ਜਿਹੜਾ ਦੋਸਤੋ ਖਰੀਦ ਸਕਦੇ ਜੇ। ਇਹ ਮੱਝ ਆ ਦੋਸਤੋ, ਠੀਕ ਹੈ ਜੀ। ਪੂਰੀ ਡਿਟੇਲ ਆਪਾਂ ਇਸ ਦੀ ਵੀ ਲੈ ਲਾਂਗੇ ਬਾਈ ਸੰਦੀਪ ਤੋਂ, ਪੂਰੀ ਗੱਲਬਾਤ ਕਰਦੇ ਆ ਵੀਰ ਸੰਦੀਪ ਦੇ ਨਾਲ। ਸੋ ਪਸ਼ੂ ਅੱਜ ਦੋਸਤੋ ਚਾਰ ਨੇ ਇਸ ਵੀਡੀਓ ਦੇ ਵਿੱਚ, ਠੀਕ ਆ। ਚਾਰੇ ਪਸ਼ੂਆਂ ਦਾ ਲੈਣ ਦੇਣ ਤੁਸੀਂ ਕਰ ਸਕਦੇ ਜੇ। ਰੇਟ ਭਾਅ ਪੜਤੇ ਦੀ ਗੱਲ ਕਰੀਏ ਤਾਂ ਬਿਲਕੁਲ ਜਿਹੜਾ ਦੋਸਤੋ ਵਾਜਬ ਰੇਟ ਭਾਅ ਪੜਤਾ ਹੋਊਗਾ, ਜਿੰਨਾ ਵੀ ਹੋ ਸਕਿਆ ਬਿਲਕੁਲ ਜਾਇਜ਼ ਰੇਟ ਕਰਾਉਣ ਦੀ ਕੋਸ਼ਿਸ਼ ਵੀ ਆਪਣੀ ਹੋਊਗੀ ਵੀਰ ਤੇ, ਠੀਕ ਹੈ ਜੀ। ਬਾਕੀ ਹੋ ਸਕਦਾ ਵੀ ਜੇ ਕਿਸੇ ਵੀਰ ਨੇ ਖਰੀਦਣਾ ਤੇ ਰੇਟ ਭਾਅ ਪੜਤਾ ਜਿਹੜਾ ਤੁਸੀਂ ਬਿਲਕੁਲ ਮੈਨੇਜ ਕਰਕੇ ਜਾਂ ਰੇਟ ਪੜਤਾ ਬਿਲਕੁਲ ਦੇਖ ਕੇ ਪਸ਼ੂ ਖਰੀਦ ਸਕਦੇ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਆਪਦੇ ਸੁਣਾ।
ਬਹੁਤ ਵਧੀਆ, ਹੋਰ ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ, ਚੰਗੇ ਆ ਵੀਰੇ।
ਸ਼ੁਕਰ ਹੈ ਜੀ।
ਅੱਛਾ ਸੰਦੀਪ, ਥੋੜਾ ਜਿਹਾ ਦੋ ਚਾਰ ਦਿਨ ਵਿੱਚ ਤੁਸੀਂ ਲੱਗ ਗਏ ਆਰੇ ਲੱਗਦਾ, ਝੋਨੇ ਝਾਨੇ ਵੱਢ ਲਏ?
ਸੰਧੂ ਸਾਹਿਬ ਝੋਨੇ ਵੱਢਣ ਦੇ ਪਏ, ਝੋਨੇ ਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਆ, ਫਿਰ ਝੋਨੇ ਵੱਢ ਕੇ ਮੁੜ ਕੇ ਉਸ ਤੋਂ ਬਾਅਦ ਪੈਲੀਆਂ ਵਾਹੁਣ ਦੇ, ਪੈਲੀਆਂ ਵਾਹ ਕੇ ਪੈਲੀਆਂ ਭਰਨ ਦੇ ਪਏ ਜੀ।
ਹਾਂ ਹਾਂ।
ਹੁਣ ਫਿਰ ਗਾਂਹ ਕਣਕ ਦੀ ਤਿਆਰੀ ਕਰੀ ਜਾਂਦੇ ਆ, ਤਾਂ ਕਰਕੇ ਕੋਈ ਪੰਜ ਚਾਰ ਦਿਨ ਆਪਣੀ ਬ੍ਰੇਕ ਲੱਗੀ, ਨਹੀਂ ਤਾਂ ਮਹਾਰਾਜ ਦੀ ਕਿਰਪਾ ਨਾਲ ਮਾਲ ਤੇ ਆਪਾਂ ਤੁਹਾਨੂੰ ਪਤਾ ਵਾਧੂ ਲਿਆ ਕੇ ਵੇਚਦੇ ਆ ਜੀ।
ਅੱਛਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹ ਸਾਰੇ ਵੀਰ ਭਰਾ ਸਗੋਂ ਫੋਨ ਵੀ ਕਰਦੇ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ।
ਹੋਰ?
ਮੈਂ ਕਿਹਾ ਇਸ ਤਰ੍ਹਾਂ ਝੋਨਾ ਬਣਾਉਂਦੇ ਪਏ ਆ ਜੀ, ਉਹਦਾ ਕਰਕੇ ਫਿਰ ਥੋੜਾ ਜਿਹਾ ਨਹੀਂ ਸਮਾਂ ਸਾਂਭਣਾ ਹੁੰਦਾ ਸੰਧੂ ਸਾਹਿਬ ਉਹ ਵੀ।
ਹੂੰ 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 ਬਿਲਕੁਲ ਜੀ। ਤੇ ਨਹੀਂ ਨਹੀਂ ਬਿਲਕੁਲ ਜੀ, ਸਾਲ ਛਮਾਹੀ ਦੀ ਆਪਣੀ ਫਸਲ ਆ ਜੀ ਤੇ ਜ਼ਰੂਰ ਸਾਂਭਣੀ ਚਾਹੀਦੀ ਹੈ।
ਹਾਂਜੀ
ਬਾਕੀ ਮੌਸਮ ਵੀ ਚਲੋ ਮਾਲਕ ਸਾਥ ਦੇਵੇ ਸਾਰਿਆਂ ਦਾ।
ਹਾਂਜੀ ਹਾਂਜੀ।
ਤੇ ਸੰਦੀਪ, ਅੱਜ ਪਸ਼ੂ ਆਪਾਂ ਚਾਰ ਵਿਖਾਉਣੇ ਆ
ਚਾਰ ਆ ਸੰਧੂ ਸਾਹਿਬ, ਤਿੰਨ ਵਹਿੜਾਂ ਆਪਣੇ ਕੋਲ, ਇੱਕ ਮੈਂ ਆ ਉਹ ਨੀਲੀ ਰਾਵੀ ਦੀ ਚੰਗੀ ਆ, ਮੈਂ ਵੀ ਦੋ ਚਾਰ ਦਿਨ ਹੀ ਲੈਂਦੀ ਆ, ਸੂਪੂ ਕੀ ਬਸ ਤਿਆਰੀ ਜੀ ਆ ਜੀ।
ਜੀ। ਹਾਂਜੀ,
ਤੇ ਭਾਅ ਬਹੁਤ ਜਾਇਜ਼ ਆ ਵਹਿੜਾਂ ਦੇ ਵੀ।
ਤਿਆਰੀ 'ਚ ਹੀ ਆ। ਹਾਂ ਬਿਲਕੁਲ।
ਹਾਂਜੀ
ਹੁਣ ਮੈਂ ਅੱਗੇ ਆਖਣ ਡਿਆ ਸੀ, ਮੈਂ ਕਿਹਾ ਵੀ ਅੱਜ ਬਾਈ ਸੰਦੀਪ ਨੂੰ ਕਹਿੰਦੇ ਆ ਵੀ ਯਾਰ ਪੈਸੇ ਪੂਸੇ ਵਾਹ ਵਾਹ ਹੋਣ ਤੇ ਝੋਨੇ ਝਾਨੇ ਸੁੱਟ ਲਿਆ ਵੀ ਚੰਗੇ ਉਧਰਲੇ ਪਾਸੇ ਖਾਤੇ ਭਾਰੇ ਹੋ ਗਏ ਤੇ ਹੁਣ ਇਧਰਲੇ ਪਾਸੇ ਥੋੜਾ ਜਿਹਾ ਆਪਾਂ ਭੈਣ ਭਰਾਵਾਂ ਨੂੰ ਜਾਇਜ਼ ਮਾਲ ਦੇਣਾ।
ਹਾਂਜੀ। ਸੰਧੂ ਸਾਹਿਬ ਡਾਊਨ ਕਰ ਦਿੰਦੇ ਅੱਜ ਆਪਾਂ ਰੇਟ, ਹੁਣ ਦੱਸੋ ਕੀ ਆਂਦੇ ਜੀ।
ਹਾਂ ਠੀਕ ਆ ਠੀਕ ਆ ਠੀਕ ਆ ਵੀ ਕਰਨਾ ਚਾਹੀਦਾ।
ਠੀਕ ਜੀ, ਹਾਂਜੀ
ਤੇ ਸੰਦੀਪ, ਪਹਿਲੇ ਨੰਬਰ ਤੇ ਵੀਰ ਆਪਾਂ ਜਿਹੜੀ ਇਹ ਵੈੜ ਦੇਖ ਰਹੇ ਆ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਵੱਛੀ ਆ, ਤੀਜਾ ਸੂਆ ਸੂਈ ਆ ਜੀ, ਮਗਰ ਵੱਛੀ ਵੱਛੀ ਇਹਦੇ।
ਲਓ ਜੀ। ਹੂੰ
ਕੋਈ ਸਵੇਰੇ ਇਹਦੀ ਚਵਾਈ ਸੱਤ ਅੱਠ ਕਿਲੋ ਕੀਤੀ ਹੋਊਗੀ ਪ੍ਰੋਪਰ, ਜੇਰ ਜਰ ਇਹਦੀ ਪਾਤੀ ਆ। ਸਵੇਰੇ ਕੋਈ ਸਵੇਰ ਚਾਰ ਵਜੇ ਸੂਈ, ਅੱਠ ਵਜੇ ਜੇਰ ਜਰ ਵੀ ਪ੍ਰੋਪਰ ਇਹਦੀ ਪੈ ਗਈ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੋਣ ਚਾਣ ਨਿਕਲੀ ਹੈ ਚੰਗੀ। ਚਲੋ ਜਿਹੜੇ ਬੰਦੇ ਤੋਂ ਫਾਰਮ ਤੋਂ ਲਈ ਆ, ਉਹ ਅਗਲਾ ਕਹਿੰਦਾ ਕਿ ਪੱਚੀ ਕਿਲੋ ਦੁੱਧ ਆਪਾਂ ਚੋਇਆ।
ਹਾਂਜੀ
ਚਲੋ ਆਪਾਂ ਦੁੱਧ ਅਗਲੇ ਦਾ ਨੇ ਪਾਏ ਦਾ, ਅਗਲੇ ਦੇ ਕਰਮਾਂ ਦਾ ਦੁੱਧ ਆ।
ਜੀ।
ਬਾਕੀ ਆਰਡਰ ਉਡਰ ਦੇ ਹਿਸਾਬ ਨਾਲ ਆਪਾਂ ਹਿਸਾਬ ਤੇ ਲਾ ਹੀ ਲਈਦਾ ਜੀ ਕਿੰਨਾ ਦੁੱਧ ਕੱਢਣਾ ਚਾਹੀਦਾ।
ਨਹੀਂ, ਇੱਕ ਆਈਡੀਆ ਲੱਗ ਜਾਂਦਾ।
ਹਾਂ, ਵੀਹ ਤੋਂ ਪਲੱਸ ਹੀ ਚੱਲੂਗੀ।
ਤੇ ਬਾਕੀ ਦੋਸਤੋ ਸਰੀਰਕ ਢਾਂਚਾ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਲਿਓ, ਵੱਡੇ ਹਵਾਨੇ ਦੀ ਆ ਦੋਸਤੋ।
ਬਾਕੀ ਸੰਧੂ ਸਾਹਿਬ ਚੱਡਾ ਬਹੁਤ ਚੰਗਾ ਜੀ,
ਥਣ ਦੇ ਬਾਅਦ ਤੁਸੀਂ ਵੇਖ ਲਓ ਲੰਬਾਈ ਦੇ ਵਿੱਚ ਲੰਬਾ ਥਣ ਆ, ਗੋਲ ਥਣ ਆ, ਮੋਟਾਈ ਦੇ ਵਿੱਚ ਪੂਰਾ ਮੱਝਾਂ ਵਾਲਾ ਥਣ ਆ, ਠੀਕ ਹੈ ਜੀ। ਨਾਰਮਲੀ ਐਡੇ ਐਡੇ ਥਣ ਆਪਾਂ ਨਾਰਮਲੀ ਕਈ ਵਾਰ ਮੱਝਾਂ ਨੂੰ ਦੇਖਦੇ ਆ, ਬਿਲਕੁਲ ਥਣ ਬਹੁਤ ਚੰਗੀ ਸ਼ੇਪ ਦੇ ਵਿੱਚ ਮੁੱਠੀ ਥਣ ਆ। ਸੋ ਆਰਡਰ ਕੁਆਲਿਟੀ ਚੰਗੀ ਬੈਸਟ ਆ। ਅੱਜ ਮਾਰਨਿੰਗ ਦੋਸਤੋ ਪੰਦਰਾਂ ਅਕਤੂਬਰ ਨੂੰ ਅੱਜ ਮਾਰਨਿੰਗ ਸੂਈ ਆ ਤੇ ਜੇਰ ਵੀ ਪ੍ਰੋਪਰ ਜਿਹੜੀ ਦੋਸਤੋ ਮਾਰਨਿੰਗ ਹੀ ਪਾਤੀ ਸੀ ਕੁਝ ਕੁ ਸਮੇਂ ਬਾਅਦ।
ਵੱਛੀ ਬਹੁਤ ਕਮਾਲ ਦੀ ਜੀ ਮਗਰ,
ਤੇ ਮਗਰ ਵੱਛੀ ਕਾਫੀ ਸੋਹਣੀ, ਉਹ ਵੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਜਿਹੜਾ ਪਿੱਛੇ ਬੱਚਾ ਇਹਦੇ ਉਹ ਵੀ ਕਮਾਲ ਦੀ ਹੈ, ਠੀਕ ਆ ਜੀ। ਬਰੀਡ ਦੇ ਵਿੱਚ ਪੂਰੀ ਵੱਛੀ ਆ। ਸੋ ਆਹ ਦੇਖੋ ਜੀ, ਠੀਕ ਆ। ਤੀਸਰੇ ਸੂਬੇ ਦੋਸਤੋ ਸੂਈ ਆ, ਤੀਸਰੇ ਬਿਆੰਤ, ਠੀਕ ਆ ਜੀ। ਸੋ ਕਾਫੀ ਸੋਹਣੀ ਹੈ, ਜਰਸੀ ਨਾਲ ਕ੍ਰੋਸ ਆ, ਠੀਕ ਆ ਜੀ। ਐਚ ਐਫ ਥੋੜਾ ਜਿਹਾ ਜਰਸੀ ਕ੍ਰੋਸ ਤੇ ਵੱਡੇ ਹਵਾਨੇ ਵਿੱਚ ਆ, ਠੀਕ ਆ ਜੀ। ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ। ਸੋ ਬਾਕੀ ਹੈ ਪੂਰੀ ਨਿੱਗਰ ਆ। ਜਿੱਦਾਂ ਕਿ ਨਾਰਮਲੀ ਇੱਕ ਪਸ਼ੂ ਬਿਲਕੁਲ ਜਿਵੇਂ ਅੱਜ ਮਾਰਨਿੰਗ ਸੂਈ ਆ, ਸੂਹ ਦੇ ਵਿੱਚ ਆਉਣ ਕਰਕੇ ਵੀ ਜਿਹੜਾ ਦੋਸਤੋ ਪਸ਼ੂ ਇੱਕ ਹਿਸਾਬ ਦਾ ਵੀ ਥੋੜ੍ਹਾ ਜਿਹਾ ਲੱਪਾ ਜਿਹਾ ਲਾ ਜਾਂਦਾ। ਫਿਲਹਾਲ ਤੁਸੀਂ ਵੇਖ ਸਕਦੇ ਹੋ ਜੀ ਬਿਲਕੁਲ ਮੇਨਟੇਨ ਸਿਹਤ ਆ। ਸੂਣ ਤੋਂ ਬਾਅਦ ਵੀ, ਸੂਣ ਤੋਂ ਪਹਿਲਾਂ ਵੀ ਸੋਹਣੀ ਸਿਹਤ ਸੀਗੀ ਇਸ ਦੀ, ਸੂਣ ਤੋਂ ਬਾਅਦ ਵੀ ਬਿਲਕੁਲ ਜਿਉਂ ਦੀ ਤਿਉਂ ਹੀ ਆ, ਠੀਕ ਆ। ਤੇ ਬਾਕੀ ਚਵਾ ਤੁਸੀਂ ਬਿਲਕੁਲ ਨਾਲ ਦੋਸਤੋ ਵੀਡੀਓ ਦੇ ਵਿੱਚ ਦੇਖ ਰਹੇ ਹੋ, ਠੀਕ ਆ। ਚਵਾ ਧਾਰਾਂ ਜਿੰਨੀਆਂ ਵੀ ਹੋਊਗੀਆਂ ਤੁਹਾਨੂੰ ਬਿਲਕੁਲ ਮਾਰ ਕੇ ਨਾਲ ਦਿਖਾਈਆਂ ਨੇ। ਕਾਫੀ ਸੋਹਣੀ ਚਵਾਈ ਆ, ਮੋਟੀ ਧਾਰ ਆ। ਸੋ ਕੋਈ ਵੀਰ ਆਪਦੀ ਨਿਰਖ ਪਰਖਾ ਤਸੱਲੀ ਆ, ਤੁਸੀਂ ਵੀ ਆਣ ਕੇ ਕਰਿਆ ਕਰੋ, ਹੱਕ ਬਣਦਾ ਜਿਹੜੇ ਵੀਰ ਨੇ ਪੈਸੇ ਇਨਵੈਸਟ ਕਰਨੇ ਆ, ਠੀਕ ਆ। ਸੋ ਕਾਫੀ ਸੋਹਣੀ ਦਿੱਖ ਦੀ ਹੈਗੀ ਆ, ਠੀਕ ਆ ਜੀ। ਬਾਕੀ ਠੀਕ ਆ ਜੀ, ਵੱਛੀ ਵੀ ਤੁਹਾਨੂੰ ਦੋਸਤੋ ਦਿਖਾਉਣੇ ਆ, ਬਹੁਤ ਜ਼ਿਆਦਾ ਸੋਹਣੀ ਮਗਰ ਵੱਛੀ ਆ।
ਵੱਛੀ ਬਹੁਤ ਕਮਾਲ ਦੀ ਜੀ ਮਗਰ ਸੰਧੂ ਸਾਹਿਬ ਨਾਲ।
ਸੋ ਥਣ ਥੁਣ ਦੀ ਇੱਕ ਵਾਰੀ ਸ਼ੇਪ ਜ਼ਰੂਰ ਦੇਖੋ ਜੀ, ਠੀਕ ਆ। ਤੇ ਬੇਝਿਜਕ ਤੁਸੀਂ ਘਰ ਵਿਜ਼ਿਟ ਕਰ ਸਕਦੇ ਜੇ, ਵਰਾ ਕੇ ਵੇਖ ਸਕਦੇ ਹੋ, ਜੋ ਜਿੰਨਾ ਵੀ ਦਿਲ ਕਰਦਾ ਵਰਾਓ ਚੀਜ਼ ਨੂੰ, ਤਸੱਲੀ ਕਰੋ। ਆਹ ਵੇਖੋ ਮਗਰ ਬੱਚਾ, ਫੀਮੇਲ ਕਾਫ ਮਗਰ ਵੱਛੀ ਹੈ ਜੀ, ਠੀਕ ਆ। ਸੋ ਚੰਗੇ ਸੀਮਨ ਦੀ ਮਗਰ ਵੱਛੀ ਹੈ, ਬਿਲਕੁਲ ਛੋਟਾ ਜਿਹਾ ਕੰਨ।
ਹਾਂ, ਬਹੁਤ ਟੌਪ ਦੀ ਹੈ ਜੀ।
ਤੇ ਸੰਦੀਪ ਕੀ ਮੁੱਲ ਕਰੇਗਾ ਦਾ ਵੀਰ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤੇ ਭਾਵੇਂ ਅੱਸੀ ਪਚਾਸੀ ਵੀ ਕਰ ਲਈਏ, ਜਿੱਦਾਂ ਦੀ ਵਹਿੜ ਹੈ, ਦੁੱਧ ਵੀ ਪੱਚੀ ਕਿਲੋ ਕੱਢਣ ਵਾਲੀ ਹੈ ਜੀ ਵੱਛੀ।
ਹਾਂਜੀ ਹਾਂਜੀ ਹਾਂਜੀ
ਆਪਾਂ ਬਹੱਤਰ ਹਜ਼ਾਰ ਰੁਪਇਆ ਸੰਧੂ ਸਾਹਿਬ ਮੁੱਲ ਕਰਦੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਜੀ।
ਠੀਕ ਆ ਜੀ,
ਹਾਂ, ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਉਹਦੇ ਵਿੱਚੋਂ ਹਜ਼ਾਰ ਦੋ ਹਜ਼ਾਰ ਰੁਪਇਆ ਛੋਟ ਛੋਟਾ ਕਰਕੇ ਸੱਤਰ ਹਜ਼ਾਰ ਦੀ ਹਾਂ ਸੰਧੂ ਸਾਹਿਬ ਦੇ ਦਾਂਗੇ ਜੀ।
ਸੱਤਰ ਦੀ।
ਹਾਂ, ਮੁੱਲ ਭਾਵੇਂ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਸੱਤਰ ਦੀ ਦੇਣੀ ਆ ਜੀ। ਹਾਂ ਹਾਂ, ਮੁੱਲ ਬਹੱਤਰ ਹਜ਼ਾਰ, ਸੱਤਰ ਦੀ ਦੇ ਦਾਂਗੇ।
ਹੂੰ ਠੀਕ ਹੈ ਜੀ। ਲਓ ਜੀ, ਸੱਤਰ ਹਜ਼ਾਰ ਦੀ ਇਹ ਵੈੜ ਦਿੱਤੀ ਜਾਊਗੀ।
ਹਾਂਜੀ,
ਸੋ ਵੱਡੀ ਵੈੜ ਆ ਦੋਸਤੋ, ਹਵਾਨੇ ਵਾਲੇ ਪਾਸਿਓਂ ਵੀ ਚੰਗੀ, ਮਿਲਕਿੰਗ ਵਾਲੇ ਪਾਸਿਓਂ ਵੀ। ਉਮੀਦ ਕਰਦੇ ਆ ਦੋਸਤੋ ਇੱਕ, ਚਲੋ ਬਾਕੀ ਲੈਣੇ ਦੇਣੇ ਮੁਕੱਦਰ ਨੇ, ਇੱਕ ਉਮੀਦ ਆ ਵੀ ਇਹੋ ਜਿਹੇ ਪਸ਼ੂ ਤੋਂ ਵੀ ਚਲੋ ਸੋਹਣਾ ਦੁੱਧ ਪਿਆ ਪਾ ਦਿਓਗੀ, ਵੀਹ ਤੋਂ ਪਲੱਸ ਚੱਲੂਗੀ ਚੰਗੀ ਸੇਵਾ ਤੇ।
ਇਸ ਤੋਂ ਬਾਅਦ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਜਰਸੀ ਦੇ ਵਿੱਚ ਆ, ਜਰਸੀ ਬਰੀਡ ਦੀ ਆ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੰਧੂ ਸਾਹਿਬ ਇਹ ਵੀ ਦੂਜਾ ਸੂਆ ਸੂਈ ਆ।
ਹਾਂ,
ਇਹ ਸੂਈ ਨੂੰ ਅੱਜ ਤੀਜਾ ਦਿਨ ਆ, ਵੱਛੀ ਮਗਰ ਆ।
ਲਓ ਜੀ, ਮਗਰ ਵੱਛੀ ਤੇ ਤੀਸਰੇ ਦਿਨ ਦੀ ਬਿਲਕੁਲ ਸੂਈ ਹੈ।
ਇਹ ਆਪਣੇ ਕੋ ਹਾਂ ਅੱਜ ਹੀ ਆਈ ਆ ਜੀ ਤੇ ਲੇਟ ਹੀ ਚੋਕੇ ਲਿਆਂਦੀ।
ਅੱਜ ਹੀ ਵੀਰਾਂ ਦਾ ਵੀ ਆਈ ਆਪਣੇ ਕੋਲ।
ਇਸ ਟਾਈਮ ਦੁੱਧ ਦੇ ਥੱਲੇ ਭਾਵੇਂ ਕੋਈ ਧਾਰ ਹੋਣਾ ਵੀਰ ਮਾਰੇ ਦਸ ਲੀਟਰ ਤਿਆਰ ਹੋ ਗਿਆ ਸੰਧੂ ਸਾਹਿਬ।
ਅੱਛਾ ਜੀ,
ਸਵੇਰੇ ਨਾ ਅਸੀਂ ਨੌ ਸਾਢੇ ਨੌ ਦਸ ਵਜੇ ਚੋਕੇ ਲਿਆਂਦੀ ਹੈ ਜੀ।
ਓਕੇ ਓਕੇ।
ਹਾਂ, ਬਾਕੀ ਚਵਾਈ ਚੁਈ ਤੁਹਾਨੂੰ ਕਰਕੇ ਵਿਖਾਉਣੇ, ਬਹੁਤ ਜ਼ਿਆਦਾ ਚੰਗੀ।
ਲਓ ਜੀ, ਚਵਾਈ ਜਿਹੜੀ ਆ ਦੋਸਤੋ, ਠੀਕ ਆ ਜੀ, ਕੁਝ ਧਾਰਾਂ ਮਾਰ ਕੇ ਜਿਹੜੀ ਆ ਤੁਹਾਨੂੰ ਚਵਾਈ ਆਪਾਂ ਕਰਕੇ ਦਿਖਾ ਦਿੰਨੇ ਆ।
ਬਾਕੀ ਵੱਛੀ ਬਹੁਤ ਜ਼ਿਆਦਾ ਮਗਰ ਚੰਗੀ ਹੈ ਸੰਧੂ ਸਾਹਿਬ ਇਹਦੇ,
ਮਗਰ ਵੱਛੀ ਆ, ਵੱਛੀ ਤੁਸੀਂ ਦੇਖ ਲਈ ਆ। ਆ ਜਾਓ, ਤੁਹਾਨੂੰ ਜਿਹੜੀ ਆ ਥਣਾਂ ਦੀ ਆ ਉਹ ਜ਼ਰੂਰ ਚੈੱਕ ਪਾਸ ਆਪਾਂ ਕਰਾਉਣੇ ਆ। ਆਹ ਲਓ ਜੀ,
ਬਹੁਤ ਜ਼ਿਆਦਾ ਚੋਣ ਚੰਗੀ ਸੰਧੂ ਸਾਹਿਬ,
ਆਹ ਦੇਖੋ ਜੀ ਮਗਰਲੇ ਥਣ। ਠੀਕ ਹੈ ਜੀ, ਕੱਲੇ ਕੱਲੇ ਥਣ ਦੀ ਮਾਰ ਦਿਓ ਬਾਈ ਸੰਦੀਪ।
ਕੋਈ ਵੰਗਾ ਪਾਉਣ ਦੀ ਲੋੜ ਨਹੀਂ ਕੋਈ।
ਸੰਦੀਪ ਬਾਈ, ਕੱਲੇ ਕੱਲੇ ਥਣ ਦੀ ਮਾੜੀ ਮਾਰ ਦਿਓ ਦੋ ਦੋ ਧਾਰਾਂ।
ਲਓ ਵੀਰ ਜੀ।
ਆਹ ਸਿੰਗਲ ਸਿੰਗਲ ਥਣ ਫੜ ਕੇ ਮਾਰ ਦਿਓ। ਆਹ ਲਓ ਜੀ, ਆਹ ਲਓ ਜੀ, ਓਕੇ ਓਕੇ, ਠੀਕ ਹੈ ਜੀ। ਸੋ ਅੱਜ ਹੀ ਜਿਹੜੀ ਦੋਸਤੋ ਆਈ ਆ ਮਾਰਨਿੰਗ, ਹੋ ਸਕਦਾ ਕਿਸੇ ਟਾਈਮ ਥੋੜੀ ਲੇਟ ਲੇਟ ਸਾਈਡ ਜਿਹੜੀ ਆ ਚਵਾਈ ਹੋਈ ਹੋਊਗੀ।
ਹਾਂ ਸੰਧੂ ਸਾਹਿਬ, ਇਹ ਨੌ ਸਾਢੇ ਨੌ ਵਜੇ ਚੋਕੇ ਲਿਆਂਦੀ ਸਵੇਰੇ।
ਠੀਕ ਹੈ ਭਰਾ।
ਅੱਜ ਕੋਈ ਪਹਿਲਾਂ ਵੀਡੀਓ ਪਾਉਣ ਦਾ ਚਾਂਸ ਨਹੀਂ, ਫਿਰ ਮੁੜ ਕੇ ਇਦਾਂ ਹੀ ਬਣ ਗਿਆ ਵਿਚਾਰ ਜੀ।
ਹੂੰ ਹੂੰ
ਬਾਕੀ ਬਹੁਤ ਜ਼ਿਆਦਾ ਵੱਛੀ ਚੰਗੀ ਆ, ਨਿੱਘਾ ਨਿੱਘਾ ਕੰਨ ਲੱਗਾ ਜੀ, ਬਹੁਤ ਜ਼ਿਆਦਾ ਵੱਛੀ ਚੰਗੀ।
ਬਿਲਕੁਲ ਜੀ ਬਿਲਕੁਲ। ਠੀਕ ਆ, ਤੇ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਆ, ਤੇ ਬਰਾਊਨ ਤੇ ਬਲੈਕ ਦਾ ਕੰਟਰਾਸਟ ਥੋੜਾ ਜਿਹਾ ਕੰਬੀਨੇਸ਼ਨ ਜਿਹਾ ਹੈਗਾ ਦੋ ਕਲਰ ਦਾ। ਤੇ ਆਹ ਵੇਖੋ ਜੀ, ਬਿਲਕੁਲ ਤੁਹਾਡੇ ਸਾਹਮਣੇ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਮੁੱਠੀ ਥਣ ਆ, ਹਵਾਨਾ ਬਿਲਕੁਲ ਪੱਧਰ ਆ। ਠੀਕ ਆ ਜੀ, ਤੇ ਥੋੜਾ ਲੇਟ ਚੋਣ ਦੇ ਕਰਕੇ ਵਿਖਾਲਾ ਬੇਸ਼ੱਕ ਥੋੜਾ ਵੀਰਾਂ ਨੂੰ ਘੱਟ ਸਮਝ ਆਊਗਾ, ਬਾਕੀ ਦਸ ਕਿਲੋ ਬੌਲੇ ਦੇ ਉੱਤੇ ਤੁਸੀਂ ਸਮਝ ਲਿਓ, ਚਾਹੇ ਕੋਈ ਪੰਜਾਂ ਚੌਂ ਚੌਂ ਦਿਨਾਂ ਦੀ ਸੂਈ ਜਿਹੜੀ ਆ ਦੋਸਤੋ, ਤਿੰਨਾਂ ਕੁ ਦਿਨਾਂ ਦੀ ਸੂਈ ਆ।
ਨਾੜੂ ਨਾਲ ਹੈ ਸੰਧੂ ਸਾਹਿਬ ਬੱਚੇ ਦੇ।
ਠੀਕ ਆ, ਨਾੜੂ ਬੱਚੇ ਦੇ ਨਾਲ ਆ, ਤਿੰਨਾਂ ਕੁ ਦਿਨਾਂ ਦੀ ਸੂਈ, ਕੋਈ ਵੀਰ ਬੌਲਾ ਮੰਨ ਸਕਦਾ। ਠੀਕ ਆ, ਤੇ ਫੇਸ ਕੁਆਲਿਟੀ ਆਹ ਦੇਖੋ ਜੀ, ਠੀਕ ਆ ਵੀ ਛੋਟਾ ਜਿਹਾ ਕੰਨ ਤੇ ਜਾਤ ਜੂਤ ਵਿੱਚ ਬਿਲਕੁਲ ਜਿਹੜੀ ਆ ਬਰੀਡ ਦੇ ਵਿੱਚ ਗੱਲ ਕਰ ਲਈਏ ਤੇ ਜਰਸੀ ਆ।
ਕੰਨ ਵੇਖੋ ਕਿੱਡਾ ਨਿੱਘਾ ਨਿੱਘਾ ਲੱਗਾ ਸੰਧੂ ਸਾਹਿਬ, ਆ ਵੇਖੋ ਬਿਲਕੁਲ ਹੀ ਛੋਟਾ ਛੋਟਾ ਲੱਗਾ ਜੀ, ਪਿਓਰ ਜਰਸੀ ਹੈ ਜੀ।
ਠੀਕ ਆ ਜੀ, ਬਾਕੀ ਆ ਜਾਓ ਰੇਟ ਪੜਤਾ ਵੀ ਪੁੱਛਦੇ ਆ ਵੀਰ ਤੋਂ। ਚਵਾਈ ਜਿਹੜੀ ਆ ਦੋਸਤੋ ਚੰਗੀ ਆ, ਠੀਕ ਆ, ਪੋਲੀ ਚਵਾਈ ਆ, ਬਿਨਾਂ ਕਿਸੇ ਭੋਰ ਛੱਟੇ ਤੋਂ, ਫੁਹਾਰੇ ਤੋਂ। ਤੇ ਸੰਦੀਪ, ਕੀ ਵੀਰ ਮੁੱਲ ਲੈਣ ਦੇਣ ਕੀ ਆ?
ਸੰਧੂ ਸਾਹਿਬ ਮੁੱਲ ਕਰਦੇ ਬਤਾਲੀ ਹਜ਼ਾਰ ਰੁਪਈਆ, ਵੱਛੀ ਦੇਣੀ ਹੈ ਛੱਤੀ ਹਜ਼ਾਰ ਦੀ, ਉਹਦੇ ਵਿੱਚੋਂ ਵੀ ਪੰਜ ਸੌ ਰੁਪਈਆ ਛੋੜ ਛਾਪਾ ਕਰ ਦਾਂਗੇ, ਪੈਂਤੀ ਹਜ਼ਾਰ ਦੀ ਆਣਾ ਸੰਧੂ ਸਾਹਿਬ ਦੇ ਦਾਂਗੇ ਜੀ ਇਹ।
ਹਾਂ ਵੀ ਯਸ ਨੋ ਪੈਂਤੀ।
ਯੈਸ ਨੋ ਪੈਂਤੀ, ਮੁੱਲ ਬਤਾਲੀ ਹੈ ਜੀ, ਪੈਂਤੀ ਹਜ਼ਾਰ ਦੀ ਯੈਸ ਨੋ ਦੇ ਦਾਂਗੇ ਜੀ।
ਲਓ ਜੀ, ਪੈਂਤੀ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਆ ਦੋਸਤੋ ਵੈੜ ਮਿਲ ਜੂਗੀ।
ਵੱਛੀ ਮਗਰ ਆ, ਬਹੁਤ ਜ਼ਿਆਦਾ ਟੌਪ ਦੀ ਵੱਛੀ ਵੀ ਮਗਰ ਜਰਸੀ ਦੀ।
ਮਗਰ ਬੱਚੀ ਆ, ਬੱਚੇ ਦੇ ਨਾਲ ਨਾੜੂ ਆ, ਤੀਸਰੇ ਦਿਨ ਦੇ ਵਿੱਚ ਹੋਊਗੀ, ਚੌਥੇ ਤੀਸਰੇ ਆ ਇੱਥੇ ਕੁ ਹੈਗੀ।
ਹਾਂ ਸੂਈ ਸੰਧੂ ਸਾਹਿਬ, ਬਾਕੀ ਦੁੱਧ ਜੇ ਦਸ ਕਿਲੋ ਕਿਹਾ ਤਾਂ ਦਸ ਕਿਲੋ ਹੀ ਹੋਊਗਾ।
ਠੀਕ ਹੈ ਜੀ, ਓਕੇ ਭਰਾ।
ਹਾਂਜੀ
ਲਓ ਵੀ ਅੱਗੇ ਇੱਕ ਹੋਰ ਜਿਹੜੀ ਵੈੜ ਦੋਸਤੋ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਇਹ ਸੰਦੀਪ ਸੂਆ ਦੱਸ ਦੇ ਕਿੰਨਵਾਂ ਵੀਰ?
ਸੂਆ ਸੰਧੂ ਸਾਹਿਬ ਇਹਦਾ ਤੀਜਾ ਜੇ, ਇਹਨੂੰ ਸੂਈ ਨੂੰ ਚਾਰ ਪੰਜ ਦਿਨ, ਦੁੱਧ ਇਹਦੇ ਥੱਲੇ ਦਸ ਤੋਂ ਬਾਰਾਂ ਕਿਲੋ ਹੋਊਗਾ ਹੁਣ ਇਸ ਟਾਈਮ ਹਾਜ਼ਰ।
ਹਾਂਜੀ, ਲਓ ਜੀ, ਤੀਜਾ ਹੀ ਦਿਨ ਹੋਇਆ ਇਹਨੂੰ ਵੀ, ਤੇ ਦਸ ਬਾਰਾਂ ਲੀਟਰ ਜਿਹੜਾ ਵੀਰਾਂ ਦਾ ਵੀ ਦੁੱਧ ਜਿਹੜਾ ਤਿਆਰ ਆ।
ਹਾਂ ਦਸ ਬਾਰਾਂ ਲੀਟਰ ਦੁੱਧ ਤਿਆਰ ਹੋ ਗਿਆ ਥੱਲੇ।
ਠੀਕ ਆ, ਤੇ ਠੀਕ ਆ, ਲੰਬਾਈ ਲੰਬੂਈ ਕਾਫੀ ਆ।
ਦੁੱਧ ਗਿਣ ਲਓ, ਬੌਲਾ ਗਿਣ ਲਓ ਜੀ। ਬਾਕੀ ਚਵਾਈ ਦੀ ਸੰਧੂ ਸਾਹਿਬ ਮੇਨ ਗੱਲ ਹੈ, ਚਵਾਈ ਦਾ ਡੰਗਰ ਨਾ ਮਾੜਾ ਹੋਊ ਆਪਣਾ, ਚਵਾਈ ਦਾ ਡੰਗਰ ਹੈ ਗੰਨ ਗੰਨ ਆਊਗਾ ਜੀ।
ਹੂੰ ਭਾਈ ਸੰਦੀਪ, ਅਕਸਰ ਗੱਲ ਪੈਸੇ ਲਾ ਕੇ ਚੋਣਾ ਵੀ ਤਾਂ ਪਸ਼ੂ ਚੋਣਾ ਹੀ ਹੈ ਨਾ, ਤੇ ਕਈ ਵਾਰ ਹੁੰਦਾ ਵੀ ਚਲੋ
ਹਾਂਜੀ ਹਾਂਜੀ ਇਹਦੇ ਮਗਰ ਵੀ ਸੰਧੂ ਸਾਹਿਬ ਅੱਛੀ ਆ,
ਦਸ ਬਾਰਾਂ ਬਾਰਾਂ ਕਿਲੋ ਜਿਹੜਾ ਦੋਸਤੋ ਤੁਸੀਂ ਦੁੱਧ ਚਾਹੇ ਬੌਲਾ ਦੁੱਧ ਹੀ ਮੰਨ ਸਕਦੇ ਹੋ ਵੈਸੇ, ਤੇ ਜਿਹੜਾ ਤਿਆਰ ਹੈ ਅੱਜ ਬਿਲਕੁਲ।
ਤਿਆਰ ਸੰਧੂ ਸਾਹਿਬ ਤਿਆਰ ਜਿਹਨੂੰ ਆਂਦੇ।
ਠੀਕ ਆ ਜੀ, ਤੇ ਬੇਲ ਬੂਲ ਦੀ ਬੜੀ ਸਪੈਸ਼ਲ ਆ, ਲੰਬਾਈ ਲੰਬੂਈ ਪੂਰੀ ਆ, ਉਚਾਈ ਕੱਦ ਕੋਈ ਮੀਡੀਅਮ ਤੋਂ ਤੁਸੀਂ ਥੋੜ੍ਹੀ ਜਿਹੀ ਪਲੱਸ ਮੰਨ ਲਿਓ, ਮੀਡੀਅਮ ਮੰਨ ਲਿਓ। ਆਹ ਵੇਖੋ ਜਰਾ ਅਗਲੇ ਥਣਾਂ ਦੀ ਚਵਾਈ ਜਿਹੜੀ ਆ, ਆਹ ਪਿਛਲੇ ਥਣਾਂ ਦੀ ਵੇਖ ਲਿਓ,
ਅਜੇ ਪਸਮੀ ਵੀ ਨਹੀਂ, ਉਤਰਾਂ ਹੀ ਧਾਰਾਂ ਕੱਢਦੀਆਂ ਵਾ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ, ਹੈ ਐਨ ਓਕੇ ਰਿਪੋਰਟ। ਤੇ
ਬੜੀ ਚਵਾਈ ਚਵਾਈ ਚੰਗੀ ਹੈ ਸੰਧੂ ਸਾਹਿਬ, ਇਹ ਤਾਂ ਮਾਲ ਲੇਟ ਰੂਟ ਚ ਹੋਇਆ, ਅੱਜ ਆਇਆ ਹੀ ਲੇਟ ਆ, ਮਾਲ ਸਾਰਾ ਨਵਾਂ ਹੀ ਆਇਆ ਜੀ।
ਹੂੰ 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 ਲਓ ਜੀ,
ਵਜਨ ਲੋਡ ਫੁੱਲ ਆ ਜੀ।
ਠੀਕ ਹੈ ਜੀ। ਵਜਨ ਦੀ ਚੰਗੀ ਆ, ਬੇਲ ਕਾਫੀ ਸੋਹਣੀ ਆ, ਲੰਬਾਈ ਉਚਾਈ ਸਾਰਾ ਕੁਝ ਜਿਹੜਾ ਦੋਸਤੋ ਸੋਹਣਾ ਹੈਗਾ। ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਇਹ ਨਹੀਂ ਜ਼ਰੂਰ ਗੱਲ ਦੱਸ ਦੇਣਾ ਦੋਸਤੋ ਵੀ ਨਾ ਤਾਂ ਬਾਹਲੀ ਵੱਡੀ ਆ, ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਨੂੰ ਚੱਲਦੀ ਹੈ। ਜਿਵੇਂ ਆਪਾਂ ਵੱਡਾ ਪਸ਼ੂ ਵੇਖਦੇ ਹਾਂ, ਮੀਡੀਅਮ ਤੋਂ ਪਲੱਸ ਵੱਲ ਨੂੰ ਹਾਈਟ ਆ, ਠੀਕ ਆ। ਤੇ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਥਣਾਂ ਦੀ ਸਪੇਸ ਦੀ ਗੱਲ ਕਰ ਲਈਏ ਤੇ ਤਕਰੀਬਨ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਦਾ ਵਿੱਚ ਗੈਪ ਹੈਗਾ। ਆਹ ਦੇਖੋ ਜੀ, ਆਹ ਲਿਓ ਜੀ, ਠੀਕ ਹੈ। ਮਗਰ ਇਹਦੇ ਵੱਛੀ, ਲਓ ਜੀ ਮਗਰ ਇਹਦੀ ਵੱਛੀ ਹੈ, ਠੀਕ ਹੈ ਜੀ, ਬਿਲਕੁਲ ਲਾਲ ਵੱਛੀ, ਸਾਰੀਆਂ ਮਗਰ ਵੱਛੀਆਂ ਆ ਗਈਆਂ।
ਵੱਛੀ ਵੱਛੀ ਸੰਧੂ ਸਾਹਿਬ, ਅੱਜ ਵੱਛੀਆਂ ਹੀ ਸਾਰੀਆਂ ਮਗਰ, ਇੱਕ ਨਾ ਇੱਕ ਗਿਫਟ ਸੰਧੂ ਸਾਹਿਬ ਅੱਜ।
ਲੈ ਇੱਕ ਨਾਲ ਇੱਕ ਫ੍ਰੀ ਹੈ, ਇੱਕ ਨਾਲ ਇੱਕ ਗਿਫਟ ਹੀ ਕਹਿ ਲਈਏ ਕਿ ਹਾਂ।
ਹਾਂਜੀ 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 ਹਾਂਜੀ
ਚਲੋ ਇਹ ਵੀ ਜੀ, ਚਲੋ ਕਰਮਾਂ ਵਾਲੀਆਂ ਗਾਂ ਬੰਦਾ ਸਾਂਭ ਸੰਭਾਲ ਚੰਗੀ ਕਰ ਲੈਂਦਾ ਬੱਚੀਆਂ ਦੀ।
ਹਾਂਜੀ ਹਾਂਜੀ ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਮੁੱਲ ਕਰਨਾ।
ਤਾਂ ਸੰਦੀਪ ਕੀ ਮੁੱਲ ਰਹੂ ਇਹਦਾ?
ਵੱਛੀ ਤੇ ਹੈਗੀ ਆ ਪੰਤਾਲੀ ਪੰਜਾਹ ਹਜ਼ਾਰ ਦੀ, ਮੁੱਲ ਕਰਦੇ ਪੰਤਾਲੀ ਹਜ਼ਾਰ ਰੁਪਇਆ, ਛੱਤੀ ਹਜ਼ਾਰ ਚੋਂ ਇਹ ਚੋਂ ਵੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਆ ਛੱਤੀ ਚੋਂ ਪੈਂਤੀ ਪੈਂਤੀ ਚ ਜਾਣ ਦੋ ਅੱਜ ਫਿਰ।
ਪੈਂਤੀ ਹਜ਼ਾਰ ਦੀ ਵੀ ਦੇ ਦਾਂਗੇ ਜੀ ਅੱਜ ਸੰਧੂ ਸਾਹਿਬ, ਪੈਂਤੀ ਪੈਂਤੀ ਜਾਣ ਤੋਂ ਆਏ ਕੋਈ ਗੱਲ ਨਹੀਂ ਜੀ।
ਲਓ ਵੀ ਵੀ ਦੁੱਧ ਨਾਰਮਲੀ ਆਪਾਂ ਗੱਲ ਕਰ ਲਈਏ ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਇਹਨਾਂ ਨੂੰ ਆਂਦਾ ਕੁਛ ਨਹੀਂ।
ਹਾਂਜੀ ਆਈਟਮ ਹਾਂ ਆਈਟਮ ਹਾਜ਼ਰ ਹੋਊਗਾ, ਇਹ ਤਾਂ ਕੱਢੂਗੀ ਪੰਦਰਾਂ ਸੋਲਾਂ ਕਿਲੋ, ਇਹ ਵੀ ਤੇਰਾਂ ਚੌਦਾਂ ਕਿਲੋ ਤਾਂ ਵੱਛੀ ਜਰਸੀ ਵੀ ਨਹੀਂ ਮਰਦੀ ਜੀ।
ਹਾਂ
ਹਾਂ ਬਾਕੀ ਚਵਾਈ ਦੇ ਇੱਕ ਨੰਬਰ ਹੋਣਗੇ ਡੰਗਰ ਸੰਧੂ ਸਾਹਿਬ, ਭਾਵੇਂ ਇਸ ਤਰ੍ਹਾਂ ਕੋਈ ਆਨਲਾਈਨ ਮੰਗਾ ਲੇ ਆਪਣੇ ਤੋਂ।
ਠੀਕ ਆ ਜੀ। ਲਓ ਵੀ ਦੋਸਤੋ ਪੈਂਤੀ ਪੈਂਤੀ ਹਜ਼ਾਰ ਦੋ ਵੱਛੀਆਂ ਦਾ ਮੁੱਲ ਆ, ਵੈੜਾਂ ਦਾ ਮੁੱਲ ਆ, ਠੀਕ ਆ।
ਲੈਣ ਦੇਣੀ ਆ ਸੰਧੂ ਸਾਹਿਬ, ਬਾਕੀ ਥਣ ਥੂਣ ਬਾਹਲਾ ਚੰਗਾ ਲੱਗਾ।
ਵੀ ਲੈਣ ਦੇਣ ਵੀ ਜੈਸਨ ਵਾਲੀ ਗੱਲ ਹੀ ਆ। ਸੋ ਥਣ ਤੁਹਾਨੂੰ ਵੇਖੋ ਭਾਵੇਂ ਪਸਮਾ ਚ ਕਿਵੇਂ ਪੁੱਟਿਆ ਬਿਲਕੁਲ, ਠੀਕ ਆ ਜੀ।
ਹੁਣ ਵੇਖੋ ਕਿੱਡਾ ਥਣ ਚੰਗਾ ਲੱਗਾ, ਇੰਨੇ ਰੁਪਈਆ ਦੀ ਕਿੰਨੇ ਦੇਣੀ ਹੈ ਜੀ ਬਾਹਰੋਂ।
ਤੇ ਬਿਲਕੁਲ ਗੁਲਾਬੀ ਥਣ ਨੇ, ਠੀਕ ਆ ਜੀ। ਤੇ ਕੋਈ ਵੀਰ ਆਪਦੀ ਵੰਡ ਲਾ ਸਕਦਾ, ਤਸੱਲੀ ਕਰ ਸਕਦਾ। ਇਹ ਨਹੀਂ ਹੈਗਾ ਵਿਖਾਉਣ ਤੋਂ ਤੁਸੀਂ ਜਸਟ ਬਾਅਦ ਸੌਦਾ ਕਰ ਲਓ। ਮੇਰਾ ਇਹ ਵੀ ਨਾਲ ਹੁੰਦਾ ਵੀ ਤਸੱਲੀ ਵੀ ਪਹਿਲਾਂ ਕਰੋ, ਪਸ਼ੂ ਜੋ ਦਿਖਾਇਆ ਗਿਆ ਜਿਵੇਂ ਤੁਹਾਨੂੰ ਚੋ ਕੇ ਦਿਖਾਇਆ ਗਿਆ ਬਿਲਕੁਲ ਤੁਹਾਡੇ ਵੀ ਚਵਾਈ ਜਿਹੜੀ ਫਿੱਟ ਪੈਣੀ ਚਾਹੀਦੀ ਆ। ਬਾਕੀ ਕੋਈ ਵੀਰਾਂ ਦਾ ਆਨਲਾਈਨ ਸੌਦਾ ਕਰੇ, ਠੀਕ ਹੈ, ਚਾਹੇ ਆ ਕੇ ਕਰੇ, ਪਸ਼ੂ ਚੰਗਾ ਹੋਣਾ ਚਾਹੀਦਾ, ਜਿਸ ਥਾਂ ਤੋਂ ਵੀ ਮਿਲਦਾ ਜ਼ਰੂਰ ਖਰੀਦੋ। ਆਹ ਆ ਗਈ ਆਪਣੇ ਕੋਲ ਮੱਝ ਅੱਗੇ।
ਹਾਂਜੀ ਸੰਧੂ ਸਾਹਿਬ ਜੀ ਤਿਆਰ ਆ ਮੈਂ ਬਿਲਕੁਲ ਹੁਣ, ਹੋ ਸਕਦਾ ਅੱਜ ਸੂਬੇ ਸਵੇਰੇ ਸੂਬੇ, ਚਾਹੇ ਕੋਈ ਵੀਰ ਵੀ ਆਪਣੇ ਨਾਲ ਸੌਦਾ ਕਰਦਾ ਆਪਣੇ ਖਾਤੇ 'ਚ ਸਾਈ ਪਾ ਦੇ, ਜਦੋਂ ਸੂਪ ਗਿਆ ਆਪਾਂ ਉਦੋਂ ਮੈਂ ਭੇਜ ਦਾਂਗੇ ਜੀ।
ਹਾਂਜੀ ਠੀਕ ਆ ਜੀ, ਠੀਕ ਆ ਜੀ।
ਥਾਣਾ ਥੂਣਾ ਦੀ ਪ੍ਰੋਪਰ ਆਪਣੀ ਗਰੰਟੀ, ਭਾਰ ਦੀ ਪ੍ਰੋਪਰ ਆਪਣੀ ਗਰੰਟੀ ਹੈ ਸੰਧੂ ਸਾਹਿਬ, ਜਿਹੜੀਆਂ ਦੋਵਾਂ ਚੀਜ਼ਾਂ
ਹਾਂ ਗੱਭਣ ਪਸ਼ੂ ਆ ਸੰਦੀਪ, ਭਾਰ ਪਿੱਛੇ ਦੀ ਤੇ ਥਣਾਂ ਦੀ ਜ਼ਰੂਰ ਤਸੱਲੀ ਦੇ ਦਿਓ।
ਪੂਰੀ ਸੰਧੂ ਸਾਹਿਬ ਆਪਣੀ ਗਰੰਟੀ ਆ। ਜੇ ਕੋਈ ਥਣ 'ਚ ਵਾਧਾ ਘਾਟਾ ਹੋਵੇ, ਜੇ ਕੋਈ ਭਾਰ ਪਵੇ, ਫੁੱਲ ਆਪਣੀ ਗਰੰਟੀ ਆ ਜੀ। ਤੇ ਜੇ ਕੋਈ ਸੂਈ ਵੀਰ ਆਪਣੇ ਘਰੋਂ ਲੈ ਕੇ ਜਾਂਦਾ, ਉਹਦੇ ਘਰ ਤੱਕ ਆਪਣੀ ਗਰੰਟੀ, ਕੋਈ ਬਾਹਰ ਦੀ ਗਰੰਟੀ ਕੋਈ ਨਹੀਂ ਜੀ।
ਠੀਕ ਹੈ ਵੀਰ। ਹੂੰ ਹੂੰ ਬਿਲਕੁਲ ਜੀ।
ਹਾਂਜੀ
ਲਓ ਵੀ ਦੋਸਤੋ ਇਹ ਮੱਝ ਆ ਵੀਰ ਦੇ ਕੋਲ, ਸੂਆ ਤੀਜਾ ਤੀਜਾ ਕਹੂਗੀ।
ਬਹੁਤ ਚੰਗੀ ਮੈਂ ਜੀ। ਤੀਜਾ ਤੀਜਾ ਜੀ ਤੀਜਾ ਥਣ ਚੱਡਾ ਚੰਗਾ, ਸਾਫ ਸੁਥਰੀ ਚੰਗੀ ਜੀ।
ਲਓ ਜੀ ਤੀਜਾ ਸੂਆ, ਤੁਸੀਂ ਸੂਆ ਤੀਜਾ ਤੁਸੀਂ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਭਾਰ ਪਿੱਛੇ ਥਣਾਂ ਦੀ ਜਿਹੜੀ ਦੋਸਤੋ ਤਪਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੋਊਗੀ, ਠੀਕ ਆ। ਕਿਸੇ ਤਰ੍ਹਾਂ ਦੀ ਕੋਈ ਛਿੱਡੀ ਫੁਹਾਰਾ ਜਾਂ ਕਹਿ ਲਈਏ ਵੀ ਆਪਾਂ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ। ਤੇ ਇਹ ਮੱਝ ਆ ਵੀਰ ਦੇ ਕੋਲ, ਤੀਜਾ ਸੂਆ ਸੂਣੀ ਹੈ, ਦਿਨ ਲੈ ਜੂ ਦੋ ਚਾਰ ਦਿਨ, ਦੋ ਤਿੰਨ ਦਿਨ ਕੱਢ ਵੀ ਸਕਦੀ ਹੈ, ਠੀਕ ਆ ਜੀ।
ਲੈ ਜਾਣੇ ਸੰਧੂ ਸਾਹਿਬ ਇਹਨੇ।
ਬਾਕੀ ਆਰਡਰ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ।
ਆਹ ਦੇਖੋ ਜੀ,
ਤੁਰ ਪਾ ਡਰੀ ਜਾਨੀ ਆ। ਇਹਨੂੰ ਸੰਧੂ ਸਾਹਿਬ ਸੰਗਲ ਪਿਆ ਧਲਿਆਰੇ ਦੀ ਔਲ ਜੀ ਕਰਦੀ ਥੋੜੀ ਜਿਹੀ।
ਉਹ ਧਲਿਆਰੇ ਕਰਕੇ ਕਈ ਪਸ਼ੂ ਤੁਰਦੇ ਨਹੀਂ ਗਾਂਹ ਨੂੰ।
ਹਾਂਜੀ ਹਾਂਜੀ, ਬਾਕੀ ਬਹੁਤ ਸਾਫ ਸੁਥਰੀ ਆ ਥੱਲੇ ਦੀ।
ਤੇ ਸੰਦੀਪ ਨਹੀਂ, ਸਾਫ ਸੁਥਰੀ ਪੂਰੀ ਹੈਗੇ ਤੇ ਬਿਲਕੁਲ ਜਿਹੜੀ ਆ ਦੋਸਤੋ ਇਹ ਮੱਝ ਆ, ਠੀਕ ਆ।
ਹਾਂਜੀ
ਤੇ ਸੰਦੀਪ ਇਹਦਾ ਮੁੱਲ ਫਿਰ ਕੀ ਕਰਦੇ ਆ ਲੈਣ ਦੇਣ?
ਸੰਧੂ ਸਾਹਿਬ, ਮੁੱਲ ਭਾਵੇਂ ਪੈਂਹਠ ਕਰਾ ਲਓ, ਭਾਵੇਂ ਸਤਾਹਠ ਕਰਾ ਲਓ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਪਚਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ, ਪਚਵੰਜਾ ਦੀ ਦੇ ਦਾਂਗੇ।
ਆਹ ਪਚਵੰਜਾ ਦੀ,
ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਪਚਵੰਜਾ ਦੀ, ਜਿਹੜਾ ਮਰਜ਼ੀ ਵੀਰ ਸਾਈ ਪਾ ਦੇ, ਥਣਾਂ ਦੀ ਭਾਰ ਦੀ ਪ੍ਰੋਪਰ ਆਪਣੀ ਗਰੰਟੀ ਹੋਊਗੀ ਜੀ।
ਠੀਕ ਹੈ।
ਚਾਹੇ ਕੋਈ ਵੀਰ ਸੂਈ ਵੀ ਆਪਣੇ ਤੋਂ ਲੈ ਸਾਈ ਖਾਤੇ 'ਚ ਪਾ ਦੇ, ਕੋਈ ਚੱਕਰ ਨਹੀਂ,
ਆ ਗੱਲ ਕਾਹਦੀ ਆ, ਪਸ਼ੂ ਜੇ ਸਾਫ ਸੁਥਰਾ ਤੇ ਕਾਹਦਾ ਧੁੜਕੂ ਇਹਦੇ ਚ ਪਸ਼ੂ ਜਦੋਂ।
ਕੋਈ ਚੱਕਰ ਨਹੀਂ ਸੰਧੂ ਸਾਹਿਬ। ਚਲੋ ਮਹਾਰਾਜ ਨਾ ਮਾਰੇ ਗੁਰੂ ਰਾਮਦਾਸ, ਤੇ ਇੱਕ ਤਸੱਲੀ ਕਰਕੇ ਪਸ਼ੂ ਲਿਆਈਦਾ ਜੀ।
ਹਾਂ, ਬਾਕੀ ਹੈ ਸਾਹਾਂ ਵਾਲੀ ਚੀਜ਼ ਆ ਵੀਰ। ਤੇ ਬਿਲਕੁਲ ਲਓ ਵੀ ਦੋਸਤੋ, ਥਣ ਚੱਡੇ ਦੀ ਸਾਫ ਆ, ਤਸੱਲੀ ਕਰ ਲੈ ਕੋਈ ਵੀਰ ਆਣ ਕੇ ਘਰ ਵਿਜ਼ਿਟ ਕਰਕੇ, ਠੀਕ ਆ।
ਸਾਫ ਸੁਥਰੀ ਆ, ਥਣ ਚੱਡੇ ਦੀ ਸਾਫ ਹੈ ਜਿੰਨੀ ਹੈਗੀ ਆ।
ਪਚਵੰਜਾ ਹਜ਼ਾਰ ਲਾਸਟ ਵੀਰਾਂ ਦਾ ਪਿਆ ਵੀ ਲੈਣ ਦੇਣ ਜਿਹੜਾ ਹਾਂ ਨਾ ਯੈਸ ਨੋ।
ਹਾਂਜੀ ਸੰਧੂ ਸਾਹਿਬ ਜੀ,
ਸੰਦੀਪ ਬੋਲ ਕੇ ਨੰਬਰ ਵੀਰ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਭਰਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸੋ ਦੋਸਤੋ ਇਹ ਜਿਹੜੇ ਚਾਰ ਪਸ਼ੂ ਸੀ ਬਾਈ ਸੰਦੀਪ ਦੇ ਕੋਲ ਅੱਜ, ਠੀਕ ਹੈ, ਚਾਰੇ ਪਸ਼ੂਆਂ ਦਾ ਤੁਸੀਂ ਸੌਦਾ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।